ਪਿਆਰੇ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰ ਜੋ ਗੁਰਮੁਖ ਪਿਆਰਿਓ ਇਹ ਜਿਹੜੀ ਪੰਥ ਦੀ ਮਰਿਆਦਾ ਨਾ ਉਹ ਰਾ ਆ ਕੱਲ ਤੋਂ ਹੀ ਜਿਹੜੀ ਪਈ ਆ ਰਾਤ ਆ ਨਾ ਐ ਬੰਦੀ ਛੋੜ ਦਿਵਸ ਜਿਹੜਾ ਅੱਜ ਆ ਨਾ ਜਿਹੜੀ ਰਾਤ ਰੀ ਨੰਗੀ ਆ ਉਸ ਰਾਤ ਨੂੰ ਇਹ ਮਰਿਆਦਾ ਆ ਦਲਾਂ ਪੰਥਾਂ ਦੀਆਂ ਪੁਜਾਂ ਸ਼੍ਰੋਮਣੀ ਪੰਥਾ ਕਾਲੀ ਬੁੱਢਾ ਦਲ ਤਰਨਾ ਦਲ ਵਿਧੀ ਚੰਦੀਏ ਮਹਾਪੁਰਖ ਜਿਹੜੇ ਪ੍ਰਾਤਨ ਸੰਪਰਦਾਵਾਂ ਸਾਰੀਆਂ ਉਹ ਅੱਧੀ ਰਾਤ ਦੇ ਜਦੋਂ 12 ਵਜਦੇ ਉਹ ਅਮਰਤ ਵੇਲਾ ਹੋ ਜਾਂਦਾ ਉਦੋਂ ਹੀ ਉਹ ਅਸ਼ਨਾਣ ਕਰਦੇ ਆ ਪੰਜਾਂ ਹੀ ਸਰੋਵਰਾਂ ਦੇ ਇਹ ਨਹੀਂ ਵੀ ਹੁਣੇ ਆਈਆਂ ਫੌਜਾਂ ਉਹ ਪੰਜਾਂ ਹੀ ਸਰੋਵਰਾਂ ਦੇ ਅਸ਼ਨਾਣ ਕੋਈ 12 ਸਵੇਰ 12 ਤੋਂ ਲੈ ਕੇ 3:00 ਬਜ ਜਾਂਦੇ ਆ ਉੱਥੇ ਦਰਸ਼ਨ ਪਰਸਨ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਬਾਣੀ ਪੜ੍ਹ ਕੇ ਅਰਜ਼ੋਈਆਂ ਕਰਕੇ ਸ਼ਹੀਦਾਂ ਮਰੀਦਾਂ ਨੂੰ ਯਾਦ ਕਰਕੇ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਤਖਤਾਂ ਵਾਲੇ ਤਾਜਾਂ ਵਾਲੇ ਪੌਜਾਂ ਵਾਲੇ ਮੌਜਾਂ ਵਾਲੇ ਪੰਜੇ ਅਸ਼ਨਾਣ ਜਿਹੜੇ ਪੰਜੇ ਸਰੋਵਰ ਇਹ ਸਰੋਵਰ ਪਾਣੀ ਦੀ ਘਾਟ ਕਰਕੇ ਨਹੀਂ ਸੀ ਮਰਨੇ ਲਵਾਏ ਸੰਤੋਖ ਸਰ ਸਾਹਿਬ ਸੱਚਮੁੱਚ ਅੱਜ ਵੀ ਸੰਤੋਖ ਬਖਸ਼ਦਾ ਉਥੇ ਟੱਬਾ ਲਾ ਕੇ ਕੋਈ ਮਾਰਾ ਜਾ ਕੇ ਮਨ ਤਰਲਾ ਬੇਨਤੀ ਦਾ ਕਰੋ ਟਾਲੀ ਸਾਹਿਬ ਸੰਤੋਖ ਸਰ ਸਾਹਿਬ ਉਹ ਆਪਾਂ ਨੂੰ ਅੱਜ ਭੁੱਲ ਹੀ ਗਿਆ ਵੀ ਸੰਤੋਖ ਸਰ ਸਾਹਿਬ ਕਿੱਥੇ ਆ ਪਰ ਖੁਸ਼ੀ ਹੋਈ ਜਦੋਂ ਅਸੀਂ ਅੱਗੇ ਹਰ ਸਾਲ ਕਰਦੇ ਸੀ ਨਾ ਪੰਜਾਂ ਸਰੋਵਰਾਂ ਦੇ ਇਸ਼ਨਾਨ ਬੁੱਢਾ ਦਲ ਤਰਨਾ ਦਲ ਸਾਰੀਆਂ ਫੌਜਾਂ ਵਿਧੀ ਜੰਦੀਏ ਹੋਰ ਮਾਪੁਰਖ ਸਾਰੇ ਹੁੰਦੇ ਸੀ ਪਰ ਆਮ ਸੰਗਤ ਘੱਟ ਹੁੰਦੀ ਸੀ ਰਾਤ ਬਹੁਤ ਆਨੰਦ ਬਣਿਆ ਬੜੀ ਵੱਡੀ ਗਿਣਤੀ 'ਚ ਮਾਰੇ ਨੇ ਹੁਣ ਮੇਹਰਾਂ ਕੀਤੀਆਂ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਸੰਨ ਇਹ ਖੁਸ਼ੀ ਵਾਲੀ ਗੱਲ ਆ ਦੇਖੋ ਜਿੱਥੇ ਲੋਕ ਧਰਮ ਤੋਂ ਦੂਰ ਜਾ ਰਹੇ ਆ ਉੱਥੇ ਜਿਹੜੇ ਧਰਮੀ ਆ ਉਹਨਾਂ ਨੂੰ ਮਾਰੇ ਨੇ ਨੇੜੇ ਲਿਆ ਰਿਆ ਔਰ ਬੇਬਕਤੀਆਂ ਮੌਤਾਂ ਬਹੁਤ ਹੋ ਰਹੀਆਂ ਇਹ ਕੋਈ ਪਤਾ ਨਹੀਂ ਕਿ ਆਪ ਬਸ ਆਸਾ ਇਸ ਭਾਂਡੇ ਦਾ ਇਤਨਾ ਕਲਾਕੇ ਥਨ ਕਾ ਇਹ ਮਾਰੇ ਨੇ ਮੇਰਾ ਕੀਤੀਆਂ ਵਖਤ ਵਿਚਾਰੇ ਸੋ ਬੰਦਾ ਹੋਏ ਵਖਤ ਵਿਚਾਰਨਾ ਚਾਹੀਦਾ ਇਹ ਨਾ ਹੋਵੇ ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ ਹੀਰੇ ਜੈਸਾ ਜਨਮ ਹੈ ਕੋਈ ਬਦਲੇ ਇਹ ਬੰਦੀ ਛੋੜ ਪਾਤਸ਼ਾਹ ਧੰਗੁਰੂ ਹਰਗੋਬਿੰਦ ਸਾਹਿਬ ਉਹ ਅੱਜ ਵੀ ਅੱਜ ਵੀ ਬੰਦੀ ਭਿਆਂ ਨੂੰ ਅੱਜ ਵੀ ਉਹਨਾਂ ਨੂੰ ਸਹਿਬ ਸੱਚੇ ਪਾਤਸ਼ਾਹ ਜੀ ਦਿਯਾਲੂ ਕਿਰਪਾਲੂ ਸਤਗੁਰੂ ਜੀ ਉਹ ਸਾਰਿਆਂ ਨੂੰ ਮੁਕਤ ਕਰਦੇ ਆ ਵਾਹਿਗੁਰੂ ਉਹ ਤਖਤਾਂ ਵਾਲੇ ਨੇ ਉਹ ਤਾਜਾਂ ਵਾਲੇ ਨੇ ਉਹ ਫੌਜਾਂ ਵਾਲੇ ਨੇ ਉਹ ਮੌਜਾਂ ਵਾਲੇ ਨੇ ਉਹ ਭਾਰੀ ਪਾਤਸ਼ਾਹ ਨੇ ਉਹ ਆਜਾਨ ਪਾਤਸ਼ਾਹ ਨੇ ਉਹ ਸ਼ਾਹਾਨ ਪਾਤਸ਼ਾਹ ਨੇ ਉਹ ਸਭ ਕੁਝ ਹੀ ਨੇ ਨਾ ਉਹਨਾਂ ਵਰਗਾ ਕੱਦ ਕਿਸੇ ਦਾ ਸਤਿਗੁਰੂ ਸਾਹਿਬਾਨ ਸਾਰੇ ਦੇਖੋ ਬਲੀ ਨੇ ਸਾਧ ਸੰਗਤ ਜੀ ਕਿਸੇ ਰੂਪ ਚ ਕਿਤੇ ਕਿਵੇਂ ਪਰ ਉਹਨਾਂ ਕਲਾ ਵਰਤਾਈ ਪਰ ਗੁਰੂ ਹਰਗੋਬਿੰਦ ਸਾਹਿਬ ਸਾਢੇ 7 ਫੁੱਟ ਕੱਦ ਉਹ ਤਾਂ ਮਹਾਰਾਜ ਆ ਤੇ ਐ ਐਡਾ ਚੌੜਾ ਜੁਸਾ ਮੋٹے ਮੋٹے ਮਾਰੇ ਤੇ ਨੇਤਰ ਚੌੜਾ ਮਾਸਕ ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਨਾ ਅਕਾਲ ਤਖਤ ਸਾਹਿਬ ਤੇ ਪਿਛੋਂ ਦੀ ਲੰਗ ਦੇ ਗੁਰੂ ਕੇ ਮਹਿਲਾਂ ਨੂੰ ਇਹ ਸਾਚਿਆ ਮਹਾਰਾਜ ਕਈ ਵਾਰੀ ਐ ਤੁਰੇ ਜਾਂਦੇ ਤੇ ਮਹਾਰਾਜ ਐ ਹੋਣਾ ਪੈਂਦਾ ਸੀ ਬੱਖੀ ਪਰਨੇ ਇੰਨਾ ਮਹਾਰਾਜ ਦਾ ਜੁਸਾ ਗੱਜ ਕੇਜ ਕਰਕੇ ਜਾਵੇ ਫੱਤੇ ਪਾਵੇ ਮੀਰੀ ਪੀਰੀ ਦੇ ਮਾਲਕ ਨੂੰ ਭਾਵੇ ਸਤਿਗੁਰੂ ਆਕਾਰ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਐਡੇ ਦਿਆਲੂ ਕਿਰਪਾਲੂ ਇਹ ਦੀ ਮਹਾਨ ਹਾਸੇ ਸਰੀਰ ਰੋਂਦਾ ਸੱਚੇ ਚਟਲਿਆ ਨਹੀਂ ਪਿਆ ਵਿੱਚ ਝੋਲ ਕੇ ਝੋਕ ਜਿਆ ਕਰਦਾ ਸਾਡੇ 7 ਮਣ ਮਣ 40 ਕਿਲੋ ਦਾ ਓਏ ਹੁਣ ਲਾ ਲਿਓ ਅਨੁਮਾਨ ਕੱਚਾ ਲਾ ਲਓ ਐਡਾ ਭਸਨ ਤੇ ਘੋੜਾ ਇੱਕ ਨਹੀਂ ਕਈ ਘੋੜਾ ਨਾਲ ਦੀ ਨਾਲ ਹੀ ਰੱਖਣਾ ਪੈਂਦਾ ਇਹਦੇ ਜਹੇਦਾਰ ਸਹਿਬਾਨਾਂ ਵੇਲੇ ਵੀ ਹੋਇਆ ਬੁੱਢੇਦਲ ਦੇ ਜਹੇਦਾਰ ਬਾਬਾ ਜਸਾ ਸਿੰਘ ਸਾਹਿਬ ਉਹ ਵੀ ਜੋ ਚੜਦੇ ਉਹਨਾਂ ਦੇ ਮਗਰ ਵੀ ਘੋੜਾ ਤਿਆਰ ਰਹਿੰਦਾ ਘੱਲੂ ਘਾਰੇ ਦੇ ਅੰਦਰ ਉਹਨਾਂ ਦਾ ਜ਼ਿਕਰ ਆਉਂਦਾ ਔਰ ਅੱਜ ਖਾਲਸਾ ਜੀ ਸਮਾਂ ਮੰਗ ਕਰਦਾ ਇੱਕ ਜੁੱਟ ਹੋਵੋ ਦੇਸਾਂ ਪਰਦੇਸਾਂ ਵਿੱਚ ਬੈਠੇ ਹੋ ਗੁਰੂ ਪਿਆਰੇ ਖਾਲਸਾ ਜੀ ਅੱਜ ਆਪਾਂ ਆਪਣੀਆਂ ਨਿੱਜੀ ਦੁਸ਼ਮਣੀਆਂ ਭੁਲਾ ਕੇ ਪਿੰਡਾਂ ਅੰਦਰ ਮਾੜੀ ਮਾੜੀ ਗੱਲ ਹੀ ਲੜੀ ਜਾਂਦੇ ਆ ਜਥੇ ਬੰਦਿਆਂ ਜਿਵੇਂ ਬੇ ਲੋੜੇ ਬਵਾਦ ਪਾ ਕੇ ਬੈਠੇ ਆ ਜੇ ਇੱਕ ਜੁੱਟ ਨਾ ਹੋਏ ਨਾ ਤੇ ਨੇਸ ਤੋਂ ਨਬੂਦ ਔਰ ਸਾਡੀ ਖੁਵਾਰੀ ਆ ਖੁਵਾਰ ਹੋਏ ਸਭ ਮਲੈਗੇ ਆ ਮਿਲੈਗੇ ਨਹੀਂ ਮਲੈਗੇ ਮਰੇ ਜਾਣਗੇ ਬੱਚੇ ਸ਼ਰਨ ਜੋ ਹੋਏ ਸ਼ਰਨ ਆਉਣਾ ਹੀ ਪੈਣਾ ਬਿਲਕੁਲ ਮਹਾਰਾਜ ਦੀ ਸ਼ਰਨ ਆਉਣਾ ਹੀ ਪੈਣਾ ਜੋ ਸ਼ਰਨ ਆਵੇ ਤੇ ਸੰਕੰਠ ਲਾਵੇ ਇਹ ਬਿਰਦ ਸੁਆਮੀ ਸੰਦਾ ਮੀਰੀ ਪੀਰੀ ਦੇ ਮਾਲਕ ਗੁਰੂ ਅਰਗਵਿੰਦ ਸਾਹਿਬ ਜੀ ਨੇ ਬਵੰਜਾ ਰਾਜੇ ਉਹ ਕੱਲੇ 22 ਧਾਰਦੇ ਨਹੀਂ ਸੀ Rajput ਰਾਜੇ ਸੀ ਦੇਸ਼ ਦੇ ਬੰਨੇ ਹੋਈ ਸੀ ਸੰਗੜਾ ਨਾਲ ਨੂੜੇ ਹੋਈ ਸੀ ਜੇ ਕੋਈ ਤੜਫੜ ਕਰਦਾ ਸੀ ਧੱਕਾ ਮਾਰ ਕੇ ਖੂਜ ਸੁੱਟ ਦਿੰਦੇ ਸੀ ਉੱਥੇ ਮਰ ਜਾਂਦਾ ਸੀ ਮੁੜ ਕੇ ਕੋਈ ਪੁੱਛਦਾ ਹੀ ਨਹੀਂ ਸੀ ਘਰ ਦੇ ਵੀ ਛੱਡ ਗਏ ਸੀ ਉਹਨਾਂ ਦੀਆਂ ਵੰਸ਼ਾਣਾ ਬਾਧੀਆਂ ਅਫਸੋਸ ਹੈ ਪਰ ਬਾਈ ਧਾਰੀਏ ਪਹਾੜੀ ਰਾਜੇ ਜੀ ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰੇ ਧਨ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੇ ਨਾਲ ਹੀ ਜੰਗ ਵਿੰਨ ਤੇ ਮਹਾਰਾਜ ਤੇ ਕਹਿੰਦੇ ਆਓ ਤੁਹਾਨੂੰ ਦਿੱਲੀ ਦੇ ਤਖਤ ਤੇ ਬਿਠਾਈਏ ਮਹਾਰਾਜ ਨੇ ਤਾਂ ਡੱਲੇ ਨੂੰ ਵੀ ਕਿਹਾ ਰਾਜੋਂ ਭੱਜ ਗਿਆ ਜਿਹੜੇ ਭੱਜਣ ਵਾਲੇ ਹੁੰਦੇ ਨਾ ਉਹ ਹੋਰ ਹੁੰਦੇ ਆ ਜਿਹੜੇ ਫੇ ਮਰਦੇ ਦਰ ਪਰਵਾਨ ਚੜਦੇ ਆ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਹਰਮੰਦਰ ਮੈਂ ਹਰ ਵਸੈ ਸਰਬ ਨਿਰੰਤਰ ਸੋਏ ਨਾਨਕ ਗੁਰਮੁਖ ਬਣ ਜੀਐ ਸੱਚਾ ਸੌਦਾ ਹੋਏ ਉਹ ਜਿਹੜਾ ਇਹ ਆ ਨਾ ਉਹ ਮਾਰੇ ਦਾ ਅੰਦਰ ਵੀ ਹੈ ਜਿਵੇਂ ਦਰਬਾਰ ਸਾਹਿਬ ਦਾ ਨਕਸ਼ਾ ਨਾ ਜਿਵੇਂ ਆਪਾਂ ਅੰਦਰ ਦਾਖਲ ਹੁੰਨੇ ਆ ਉੱਥੇ ਜੋ ਸਾਡੇ ਅੰਦਰ ਦੀ ਵਾਸਾ ਉੱਥੇ ਜਿਵੇਂ ਉੱਪਰਲੀ ਆਪਾਂ ਮੰਜ਼ਲ ਤੇ ਜਾਂਦੇ ਫਿਰ ਐਨ ਇਦਾਂ ਹੀ ਇਦਾਂ ਹੀ ਸਾਡੀ ਅਵਸਥਾਵਾਂ ਨੇ ਉਹ ਮਾਰੇ ਨੇ ਉਹ ਪ੍ਰਗਟ ਕੀਤਾ ਇੱਥੇ ਆਪਾਂ ਝੋਕੇ ਜਾਂਦੇ ਆਂ ਪੌੜੀਆਂ ਉਤਰ ਕੇ ਜਾਂਦੇ ਆਂ ਇਹ ਕਿਉਂ ਨੀਮ ਆਹੋ ਮਾਰੇ ਕਹਿੰਦੇ ਨਿਵਾ ਸੋ ਗौरा ਹੋਏ ਅੰਮ੍ਰਿਤ ਸਰ ਬੈਕੁੰਠ ਕੋ ਤੋਲਿਓ ਹਰੀ ਹਰੀਦਾਸ ਗੌਰੋਹ ਤੋ ਸੁਤarre ਹੋੜੋ ਚੜਿਓ ਕਾਸ ਜਿਹੜਾ ਪਹਾੜਾ ਸੀ ਉਹ ਸੱਚਖੰਡ ਧਰਤੀ ਦੇ ਰਹਿ ਗਿਆ ਉਹ ਵਾਲਾ ਸੱਚਖੰਡ ਕਾਸ਼ਾਂ ਚਲ ਗਿਆ ਇਹ ਐਡਾ ਪਹਾੜਾ ਆ ਅੰਮ੍ਰਿਤ ਸਰ ਸਾਹਿਬ ਦੀ ਧਰਤੀ ਜੋ ਕਿਲਾ ਬਣਾਉਣ ਲੱਗੇ ਨਾ ਸਿੰਘ ਉਹ ਕਹਿੰਦੇ ਕਿੱਥੇ ਬਣਾਈਏ ਉਹ ਸਿੰਘ ਨੇ ਦੱਸਿਆ ਪੈ ਇਥੇ ਸ਼ੇਰ ਬੱਕਰੀਆਂ ਤੁਰੇ ਫਿਰਦੀ ਸੀ ਹੁਣ ਕਿਹਾ ਹੀ ਨਹੀਂ ਕੁਝ ਆ ਧਰਤੀ ਤੋਂ ਵਧੀਆ ਧਰਤੀ ਕੋਈ ਨਹੀਂ ਇਸ ਧਰਤੀ ਨੂੰ ਮੁੜੀਏ ਆਨੰਦਪੁਰ ਸਾਹਿਬ ਦੇ ਵਾਸੀ ਬਣੀਏ ਕਲਗੀਆਂ ਵਾਲੇ ਦੇ ਪੁੱਤਰ ਬਣੀਏ ਮਰਛਾ ਕੇ ਤਿਆਰ ਵਰ ਤਿਆਰ ਹੋਈਏ ਜਿਹੜਾ ਸਮਾ ਰਿਆ ਨਾ ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਚੁਲਣੇ ਇਹ ਹੁਣਾ ਹੀ ਹੁਣਾ ਲੈ ਕੇ ਅਮਰੀਕਾ ਤੋਂ ਜਾਪਾਨ ਹੁਣਾ ਚੀਨ ਮਚੀਨ ਸ਼ੀਨ ਸਭ ਲੀਣਾ ਬਾਬਾ ਜੀ ਬਚਨ ਕਰਦੇ ਹੁੰਦੇ ਬੁੱਢੇ ਦਲ ਦੇ ਜਥੇਦਾਰ ਸਾਤ ਸੰਗਤ ਜੀ ਇਹ ਪਾਣਾ ਵਰਤਣਾਈਆਂ ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ ਲੈ ਕੇ ਅਮਰੀਕਾ ਤੋਂ ਜਪਾਨ ਹੋਣਾ ਖਾਲਸਾ ਹੋਣੀ ਪੰਜ ਕੱਕਿਆਂ ਚ ਸਜੀ ਸਾਰੀ ਦੁਨੀਆ ਤੇ ਦੁਨੀਆ ਦਾ ਇਕੋ ਹੀ ਪ੍ਰਧਾਨ ਹੋਣਾ ਖਾਲਸਾ ਐਵੇਂ ਲੰਡੀ 부cci ਦੇ ਆ দাবਿਆਂ ਤੋਂ ਦਬਿਓ ਨਾ ਅਵਾਜ ਇਹ ਹੱਲ ਲੇਤਾ ਤੂਫਾਨ ਹੋਣਾ ਖਾਲਸਾ ਖਾਲਸਾ ਜੀ ਆਦਾ ਸ਼ੁਰੂਆਤੀ ਦਿਨ ਚੱਲਦੇ ਨੇ ਕਹਿੰਦਾ ਮੋਹਰਾਂ ਵਾਲੀ ਜਵਾਨ ਹੋਣਾ ਖਾਲਸਾ ਇਹ ਜਵਾਨੀਆਂ ਤਾਂ ਪੰਥ ਤੇ ਆਉਣੀਆਂ ਇਹ ਹੋਣਾ ਹੀ ਹੋਣਾ ਆ ਨਾ ਗਿਣਿਆ ਕਰੋ ਜੀ ਅਸੀਂ ਕਰੋੜ ਰਹਿ ਗਏ ਕੋਈ ਕਹਿੰਦਾ 2 ਕਰੋੜ ਰਹਿ ਗਏ ਇਹ 96 ਕਰੋੜ ਪੰਥ ਦਾ ਮਾਲਕ ਆ ਸਾਹਿਬ ਸੱਚਾ ਬਾਦਸ਼ਾਹ ਔਰ ਮਹਾਰਾਜ ਕਹਿੰਦੇ ਉਹ ਤਾਂ ਰਜ਼ਰਬਈ ਰੱਖਿਆ ਉਹ ਮਹਾਰਾਜ ਤੇ ਝੰਡਾ ਕਰੀਰਾ ਤੇ ਵੀ ਅੰਮ੍ਰਿਤ ਮਹਾਰਾਜ ਐ ਤਰੌਂਕ ਦਿੰਦੇ ਰਹੇ ਮਹਾਰਾਜ ਕਹਿੰਦੇ ਇਹਨਾਂ ਨੂੰ ਵੀ ਤੋੜ ਲਾਂਗੇ ਉਹ ਚਾਹਣ ਦਰਖਤਾਂ ਨੂੰ ਵੀ ਤੋੜ ਲੈਣਗੇ ਉਹਦੇ ਮਲਿਆਂ ਨੂੰ ਵੀ ਭਾਗ ਲਾ ਗਏ ਉਹ ਤੇ ਉਹਨਾਂ ਨੇ ਅੱਜ ਆ ਵੇਖੋ ਉੱਥੇ ਵਿਵੇਕ ਸਰ ਸਾਹਿਬ ਉੱਥੇ ਕਰੀਰ ਸਾਹਿਬ ਆ ਉਹ ਖੜਾ ਕਿਉਂਕਿ ਉਹ ਕਰੀਰ ਨਾ ਘੋੜਾ ਬਣਿਆ ਸੀ ਗੁਰੂ ਅਰਜਨ ਸਾਹਿਬ ਨੇ ਉਹ ਅੱਜ ਵੀ ਕਰੀਰ ਸਹਿਬ ਬਣ ਗਿਆ ਤੇ ਆ ਆਪਣੀਆਂ 베ਰੀਆਂ ਉਹ 베ਰ ਸਾਹਿਬ ਬਣ ਗਈਆਂ ਦੁੱਖ ਭੰਜਣੀ 베ਰ ਸਾਹਿਬ ਬਾਬਾ ਬੁੱਢਾ ਸਾਹਿਬ ਦੀ 베ਰ ਸਾਹਿਬ ਲਾਚੀ ਸਾਹਿਬ 베ਰ ਸਾਹਿਬ ਕਿਉਂ ਸਹਿਬ ਬਣ ਗਈਆਂ ਸਹਿਬ ਦਾ ਪਿਆਰ ਮਿਲਿਆ ਆਪਾਂ ਵੀ ਸਾਰੇ ਸਹਿਬ ਦਾ ਪਿਆਰ ਲਈਏ ਸਹਿਬ ਤੋਂ ਵੱਡਾ ਕੋਈ ਨਹੀਂ ਧੰਨ ਗੁਰੂ ਰਾਮਦਾਸ ਬਾਪੂ ਜੀ ਤੇਰਾ ਨਾਮ ਲਿਆਂ ਸਭ ਕਾਰ ਜਰਾਸ ਧੰਨ ਗੁਰੂ ਅਰਜਨ ਦੇਵ ਜੀ ਪ੍ਰਤਖ ਹਾਰ ਮੇਰੀ ਪੀਰੀ ਦੇ ਮਾਲਕ ਸਾਧ ਸੰਗਤ ਜੀ ਆਓ ਪ੍ਰੇਮ ਨਾਲ ਸਾਰੇ ਪੜ ਕੇ ਸਮਾਪਤੀ ਕਰੀਏ ਪੰਜ ਪਿਆਲੇ ਪੰਜ ਪੀਰ ਛਾਠਮ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਵਿੰਦ ਸਵਾਈ ਚੱਲੀ ਪੀੜੀ ਓਡੀਆਂ ਰੂਪ ਦਿਖਾਵਣ ਮਾਰੋ ਭਾਈ ਕਲ ਪੰਜਨ ਗੋਰ ਸੂਰਮਾ ਆਡਿਓ ਦਾ ਪਾਲੇ ਰਮਟਾਰੀ ਪੁਛਣ ਸੇਖੇ ਅਰਦਾਸ ਕਰ 6 ਮਹੀਨਾ ਤੱਕ ਦਰਸ ਨਿਹਾਰੀ ਜੁਗ ਜੁਗ ਸਤ ਗੁਰ ਹਰਿ ਹਮਾਰੀ ਸ਼ਾਮਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਥ ਦੇ ਸਾਰੇ ਨੇ ਰਲ ਕੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਜਹਦਾਰ ਸਾਹਿਬ ਫਿਰ ਇਦਾਂ ਹੀ ਤਰਨਾ ਦਲ ਸਾਹਿਬ ਔਰ ਇਦਾਂ ਹੀ ਭਾਬੀ ਬੀਬੀ ਦੀ ਚੰਦੀਏ ਸਾਰਿਆਂ ਨੇ ਸਵਈਏ ਪੜਨੇ ਆ ਫੌਜਾਂ ਨੇ ਉਹ ਵੀ ਆਨੰਦ ਵੇਖਣ ਵਾਲੇ ਹੋਣਾ ਉਦੋਂ ਅਕਾਲ ਤਖਤ ਸਾਹਿਬ ਤੇ ਹਾਜ਼ਰੀ ਹੋਣੀ ਚਾਹੀਦੀ ਆ ਇਕ ਜੁਟ ਹੋਈਏ ਸਾਰਿਆਂ ਦਾ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਮਹਾਰਾਜ ਰਾਜੀ ਰੱਖੇ ਆਨੰਦ ਪ੍ਰਸੰਨ ਰੱਖੇ ਨਾਨਕ ਨਾਮ ਚੜ੍ਹਦੀ ਕਲਾ ਸਤਿ ਸ੍ਰੀ ਅਕਾਲ